ਵੱਖਰੀਆਂ ਉਹ ਸਾਹਮਣੇ ਬੱਲੇ ਬੱਲੇ ਹੁੰਦੀ ਹੈ, ਬੱਲੇ ਬੱਲੇ ਹੁੰਦੀ।
ਬਾਈ ਬੱਲੇ ਬੱਲੇ ਹੁੰਦੀ। ਦਰਸ਼ਕ ਵੀਰੋ, ਕੀ ਖਿਆਲ ਹੈ ਤਾੜੀ ਦਾ? ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰਦੇ, ਤੁਹਾਡੀਆਂ ਤਾੜੀਆਂ ਘੇ ਵਰਗਾ ਕੰਮ ਕਰਦੀਆਂ। ਅੱਜ ਮੇਲਾ ਲੁੱਟ ਲਿਆ ਦੀਪ ਇਲਾਕੇ ਨੇ। ਆਹ ਸ਼੍ਰੀ ਖੁਰਾਲਗੜ੍ਹ ਸਾਹਿਬ ਦਾ ਦੰਗਲ ਅੱਜ ਯੂਟਿਊਬ ਤੇ ਲਾਈਵ ਪੂਰੀ ਦੁਨੀਆ 'ਚ ਬੈਠੇ ਭਲਵਾਨੀ ਨੂੰ ਪਿਆਰ ਕਰਦੇ ਹੋਏ, ਦੰਗਲ ਕਮੇਟੀਆਂ ਦਾ ਸਤਿਕਾਰ ਕਰਦੇ ਹੋਏ, ਸਾਡੇ ਐਨ ਆਰ I ਵੀਰ ਅੱਜ ਕਤਰ ਵਾਲੇ, ਅੱਜ ਕੁਵੈਤ ਵਾਲੇ, ਅੱਜ ਯੂਕੇ ਵਾਲੇ, ਅੱਜ ਆਸਟ੍ਰੇਲੀਆ ਵਾਲੇ, ਅੱਜ ਕਹਿੰਦੇ ਕੈਨੇਡਾ ਅਮਰੀਕਾ ਵਾਲੇ ਕਹਿੰਦੇ ਬਾਈ ਦੇ ਛਿੰਝ ਮੇਲੇ ਦਾ
ਲਾਈਵ ਲਾਈਵ ਆਨੰਦ ਮਾਣਦੇ ਆ। ਉਧਰ ਬਹੁਤ ਧੰਨਵਾਦ ਕਰਦੇ ਆ ਆਪਾਂ ਗੁਰਮੁਖ ਜੰਗ ਨਾਲ ਕਤਰ ਸਾਡਾ ਵੀਰ ਹੈ, ਸਵਰਗ ਕੇਵਲ ਜੰਗ ਜੀ, ਨਿੰਦਰ ਕਤਰ ਸਾਨੋ ਮੋਹਨ ਬੈਨ ਜੀ, ਗੱਗੀ ਕਤਰ ਸਾਨੋ ਸੰਘਾਰਾ ਮੇਰ, ਜੱਸੀ ਕੈਨੇਡਾ ਸਾਨੋ ਬਿੱਲਾ ਜੰਗ, ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ। ਇਕਵੰਜਾ ਸੌ ਦੀ ਗੱਲ ਹੋਣੀ ਹੈ, ਪਰ ਚੱਟੇ ਬੱਕਰੇ ਹੈ, ਮੁਕਾਬਲਾ ਚੋਟੀ ਦਾ ਚੱਲਦਾ ਹੋਇਆ। ਹੋ ਸਾਹਮਣੇ
ਇਹ ਜੰਟੀ ਆ, ਆ ਕਹਿੰਦੇ ਯੂਪੀ ਵਾਲਾ ਜੰਟੀ ਆ, ਆ ਕਹਿੰਦੇ ਭਲੇਤੇ ਖਾਲੇ ਚ ਮਿਹਨਤਾਂ ਕਰਦਾ ਆ, ਦਿੱਲੀ ਤੋਂ ਸਪੈਸ਼ਲ ਚੱਲ ਕੇ ਆਇਆ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪਾਵਨ ਪਵਿੱਤਰ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਸਰਾਈ ਕਰਾ ਰਿਹਾ।
ਸਪੈਸ਼ਲ ਸਪੈਸ਼ਲ
ਅੱਜ ਸਿਰੇ ਦਾ ਓਏ ਆ ਕੀ ਬਣ ਗਿਆ?
ਵਾਹ ਵੀ ਵਾਹ, ਸਪੈਸ਼ਲ ਆਇਆ, ਆਇਆ ਵੀ ਕਿਸੇ ਗੱਲ ਕਰਕੇ ਹੀ ਹੈ, ਇਹ ਆਇਆ ਵੀ ਕਿਸੇ ਗੱਲ ਕਰਕੇ ਹੀ ਹੈ। ਆਓ ਪਰ ਸਾਹਮਣੇ ਕੀ ਤੋਂ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਕੀ ਤੋਂ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਮੁਕਾਬਲਾ ਚੋਟੀ ਦਾ ਚੱਲਦਾ, ਬਰਾਬਰ ਦੀ ਟੱਕਰ। ਜੋਸ਼ੀ ਬਹਿ ਜਾ ਹੁਣ, ਬਹਿ ਜਾ, ਬਹਿ ਜਾ, ਬਸ ਦੇਖੀ ਚੱਲ ਬਣਦਾ ਤੇ ਬਣਦਾ ਕੀ ਹੈ, ਬਣਦਾ ਤੇ ਬਣਦਾ ਕੀ ਹੈ, ਦੇਖੀ ਚੱਲ।
ਅੱਜ ਕੀ ਬਣਦਾ? ਕਹਿੰਦੇ ਸੌ ਛਿੰਝ ਮੇਲਾ ਦੇਖਣ ਨਾਲੋਂ ਕੱਲੀ ਖੁਰਾਲਗੜ੍ਹ ਦੀ ਛਿੰਝ ਦੇਖ ਲੈ, ਇੰਨਾ ਹੀ ਫਲ ਮਿਲ ਜਾਂਦਾ। ਅੱਜ ਸਰਾਈ ਕਰਾਤਾ ਆ, ਬੱਲੇ ਬੱਲੇ ਹੋ ਗਈ ਆ। ਦੋ ਹਜ਼ਾਰ ਚੌਵੀ ਦਾ ਆ ਸਭ ਤੋਂ ਵੱਡਾ ਦੰਗਲ ਅੱਜ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਟੱਕਿਆ, ਜਿੱਥੇ ਮੱਲ ਵੀ ਚੋਟੀ ਦੇ ਆ, ਆਹ ਕੰਮ ਵੀ ਚੋਟੀ ਦੇ ਕਰਦੇ ਆ। ਦੰਗਲ ਕਮੇਟੀ ਮਾਇਆ ਵੀ ਦਿਲ ਖੋਲ ਕੇ ਦਿੰਦੀ ਆ ਤੇ ਅੱਜ ਸਿਰੇ ਦਾ ਮੁਕਾਬਲਾ ਤੇ ਸਿਰੇ ਦੀ ਕੁਸ਼ਤੀ ਹੈ। ਆਹ ਦੋਨੋਂ ਮੱਲ ਚੋਟੀ ਦੇ ਆ ਤੇ ਪੱਟਾਂ ਨਾਲ ਪੱਟ ਨੇ ਖੰਡੇ, ਆਹ ਡੌਲਿਆਂ ਨੂੰ ਵੇਖੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦੇ ਭਲਵਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ
ਜਦ ਵਿੱਚ ਮੈਦਾਨੇ ਬੁੱਕਦੇ ਆ, ਫਿਰ ਕਤਰ ਵਾਲੇ ਭਰਾਵਾਂ ਨੂੰ ਚਾਰ ਸੌ ਹੋ ਗਿਆ। ਗੁਰਮੁਖ ਜੰਗ ਭਰਾ ਕਹਿੰਦਾ ਚਾਰ ਸੌ ਕਰ ਦੇ। ਨਿੰਦਰ ਕਤਰ, ਗੱਗੀ ਕਤਰ, ਜੱਸੀ ਕੈਨੇਡਾ, ਰੁਪਈਆ ਚਾਰ ਸੌ ਹੋ ਗਿਆ। ਪਹਿਲਵਾਨੋ ਹੋਵੋ ਤਗੜੇ, ਹੁਣ ਚਾਰ ਸੌ ਹੋ ਗਿਆ। ਉਧਰ ਸਾਡੇ ਵੀਰ ਬੜੇ ਮਾਣ ਕਰਦੇ ਕਵੈਤ ਵਾਲੇ, ਕਹਿੰਦੇ ਸਾਡੇ ਵੱਲੋਂ ਵੀ ਗੁਹਾਰੇ ਚਰਚੇ ਹੋ ਗਏ।
ਹਾਂ, ਉਧਰ ਮੋਨੂ ਦਾ ਜੀਵਨ ਬੈਂਸ, ਉਹ ਵੀ ਵੀਰ ਕਹਿੰਦੇ ਸਿਰਾ ਕਰਾਵਾਂਗੇ। ਅੱਜ ਦਿਲ ਖੋਲ ਕੇ ਪਾਇਆ, ਇੱਕ ਹਜ਼ਾਰ ਰੁਪਇਆ ਦਿਆਂਗੇ। ਪਰ ਲਿਆਓ ਤੇਜ਼ੀ, ਕਰੋ ਫੈਸਲਾ। ਲਖਵਿੰਦਰ ਜੀ
ਹੋ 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 ਹੋ, ਬੱਲੇ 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 ਬੱਲੇ।
ਨਾਲ ਰੱਖੇ ਇਹ ਮੱਲ ਦੋਨੋਂ ਹੀ ਸਿਰੇ ਦੇ ਆ, ਕੋਈ ਉੱਨੀ ਇੱਕੀ ਦਾ ਫਰਕ ਨਹੀਂ। ਇੱਕ ਪਾਸੇ ਆਹ ਛੋਟਾ ਸਦਾਮ ਹੈ ਹਜ਼ਾਰ ਰੁਪਇਆ ਤੇ ਜੋੰਟੀ ਗੁੱਜਰ ਆਹ ਦਿੱਲੀ ਵਾਲੇ ਨੇ ਵੀ ਅੱਜ ਆਹ ਪੰਜਾਬ ਦੀ ਧਰਤੀ ਤੇ ਕਹਿੰਦੇ ਮੇਲਾ ਲੁੱਟ ਕੇ ਲੈ ਗਿਆ।
ਓ ਮੇਲਾ ਸਾਰਾ ਤੂੰ ਲੁੱਟਿਆ, ਤੈਨੂੰ ਗੱਭਰੂ ਕਿਸੇ ਨੇ ਲੁੱਟ ਲੈਣਾ ਹੈ। ਮੇਲਾ ਸਾਰਾ ਤੂੰ ਲੁੱਟਿਆ, ਉਹ ਬਰਾਬਰ ਦੀ ਟੱਕਰ ਹੈ। ਆਹ ਦੇਖਾਂਗੇ ਕਿਹੜਾ ਮੱਲ ਬੱਲੇ ਬੱਲੇ ਕਰਾਉਂਦਾ ਹੈ। ਗੱਲ ਤੇ ਸਮੇਂ ਦੀ ਹੈ। ਉਹ ਚਰਤੇ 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 ਉਹਦਾ ਉਹ ਨੌਜਵਾਨ।
ਹਾਂ, ਉਧਰ ਸਾਡੇ ਅਵਤਾਰ ਸਿੰਘ ਜੀ ਐਸਆਈ ਸਾਹਿਬ, ਜਿਨ੍ਹਾਂ ਦੇ ਬੱਚੇ ਅਜਾਬ ਇਟਲੀ ਤੇ ਨਾਲ ਪ੍ਰਵੀਨ ਫੌਜੀ ਵੀਰ ਹੈ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਇਆ ਇਸ ਕੁਸ਼ਤੀ ਦੇ ਆਹ ਜੇਤੂ ਭਲਵਾਨ ਨੂੰ ਵੱਡਾ ਮਾਨ ਸਨਮਾਨ ਦਿੱਤਾ ਜਾਏਗਾ। ਸਾਡੇ ਅਜਾਬ ਇਟਲੀ ਵੀਰਾਂ ਦਾ, ਪ੍ਰਵੀਨ ਫੌਜੀ ਵੀਰਾਂ ਦਾ, ਜੋ ਸਰਦਾਰ ਅਵਤਾਰ ਸਿੰਘ ਜੀ ਐਸਆਈ ਦੇ ਬੇਟੇ ਅੱਜ ਵੱਡਾ ਮਾਨ ਕਹਿੰਦੇ। ਅੱਜ ਸਿਰੇ ਦੀ ਕੁਸ਼ਤੀ ਹੈ, ਆਹ ਸਿਰੇ ਦਾ ਮੁਕਾਬਲਾ, ਮਾਰੋ ਦਾਅ ਵਿੱਚ, ਕਰੋ ਕੁਸ਼ਤੀ ਦਾ ਫੈਸਲਾ। ਇੱਕ ਮੱਖਣ ਵਾਲਾ ਪਾਲੇ ਹੋਏ ਸਰੀਰ ਹੈ ਤੇ ਆ ਗਏ ਨੇ ਗੱਭਰੂ, ਵੇਖੋ ਖਿੱਚ ਕੇ ਤਿਆਰ।
ਓ ਬੱਲੇ ਬੱਲੇ, ਫਿਰ ਵੀ ਕਮਾਲ। ਉਹ ਗੋਡਣੀ, ਉਹ ਗੋਡਣੀ ਲਵਾਉਣੀ ਪੈਣੀ ਹੈ ਕਿ ਕੱਢ ਨੇ ਬਦਾਮ ਜੀ ਨੇ ਮੰਗਲਾ, ਅੱਜ ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਉਹ ਖਾਧੀਆਂ ਖਜ਼ਾਨਾਂ ਕੰਮ ਆਉਣੀਆਂ। ਬਾਈ ਸਿਰਾ ਕਰਾਤਾ ਜੋੰਟੀ, ਅੱਜ ਸਦਾਮ ਮੇਲਾ ਤੁਸੀਂ ਲੁੱਟ ਕੇ ਲੈ ਗਏ ਆ।
ਉਹ ਸ਼ਾਮ ਵਾਲਿਆ ਤੇਰਾ ਵੀ ਬੱਲੇ ਬੱਲੇ ਬੱਲੇ,
ਸਲਾਮ ਹੁਸ਼ਿਆਰਪੁਰ ਆ ਕੁਸ਼ਤੀ ਜਿੱਤ ਲਈ ਆ ਵਾਲਿਆਂ ਵੱਲੋਂ, ਉਧਰ ਖੋਪਰ ਸਵੀਟ ਸ਼ਾਪ ਵਾਲਿਆਂ ਵੱਲੋਂ ਅੱਜ ਵੱਡੇ ਮਾਣ ਆ।
ਹਜ਼ਾਰ ਰੁਪਈਆ।
ਭਾਈ ਦਰਸ਼ਕ ਮੱਲ ਕੋਈ ਨਹੀਂ ਜਿੱਤੇ, ਜੇ ਕੁਸ਼ਤੀ ਵਧੀਆ ਲੱਗੀ ਤਾੜੀ ਮਾਰੋ ਮਾਰ।
ਬਹੁਤ ਬੜਾ ਧੰਨਵਾਦ। ਤਾੜੀਆਂ ਮਾਰਦੇ ਹੋਏ ਤਾਂ ਰੰਡੀ ਬਾਜੀ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਰੇ ਨਗਰਾਂ ਨੂੰ ਇੱਧਰ।